ਸਵਾਗਤ ਹੈ ਦਰਸ਼ਕੋ, ਤੁਸੀਂ ਜੁੜ ਚੁੱਕੇ ਹੋ Real Fact News ਦੇ ਨਾਲ ਤੇ ਮੈਂ ਪ੍ਰਦੀਪ ਢਿੱਲੋਂ ਇੱਕ ਵਾਰ ਫਿਰ ਤੁਹਾਡੀ ਕਚਹਿਰੀ 'ਚ ਹਾਜ਼ਰ ਹਾਂ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਪੰਜਾਬ ਦੇ ਵਿੱਚ 2027 ਵਿਧਾਨ ਸਭਾ ਚੋਣਾਂ ਦਾ ਸਮਾਂ ਜਿਵੇਂ-ਜਿਵੇਂ ਨੇੜੇ ਆ ਰਿਹਾ ਹੈ, ਉਵੇਂ-ਉਵੇਂ ਪੰਜਾਬ ਦੇ ਵਿੱਚ ਸਿਆਸੀ ਜਿਹੜੇ ਹਲਚਲ ਹੈ, ਉਹ ਕਾਫੀ ਤੇਜ਼ ਹੋ ਚੁੱਕੀ ਹੈ। ਜੇ ਮੋਗਾ ਜ਼ਿਲ੍ਹੇ ਦੇ ਹਲਕਾ ਨਿਹਾਲ ਸਿੰਘ ਵਾਲਾ ਦੀ ਗੱਲ ਕੀਤੀ ਜਾਵੇ ਤਾਂ ਨਿਹਾਲ ਸਿੰਘ ਵਾਲਾ ਹਲਕਾ ਇਸ ਸਮੇਂ ਕਾਫੀ ਚਰਚਾ ਦੇ ਵਿੱਚ ਹੈ, ਸਿਆਸੀ ਗਲਿਆਰਿਆਂ ਦੇ ਵਿੱਚ ਕਾਫੀ ਚਰਚਾ ਹੋ ਰਹੀ ਹੈ। ਉਹਦਾ ਕਾਰਨ ਇਹ ਹੈ ਕਿ ਵਿਧਾਨ ਸਭਾ ਹਲਕਾ ਨਿਹਾਲ ਸਿੰਘ ਵਾਲਾ ਦੇ ਵਿੱਚ ਜਿੱਥੇ ਸੁਖਬੀਰ ਸਿੰਘ ਬਾਦਲ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਪ੍ਰਧਾਨ ਨੇ, ਉਹਨਾਂ ਦਾ ਲਗਾਤਾਰ ਉਹਨਾਂ ਦੀ ਦੋ ਵਾਰ ਉਹਨਾਂ ਦੀ ਰੈਲੀ ਹੋ ਚੁੱਕੀ ਹੈ। ਇਸ ਤੋਂ ਇਲਾਵਾ ਮਾਨਯੋਗ ਮੁੱਖ ਮੰਤਰੀ ਪੰਜਾਬ, ਉਹ ਵੀ ਢੁੱਡੀਕੇ ਲਾਲਾ ਲਾਜਪਤ ਰਾਏ ਜੀ ਦੇ ਉਹਨਾਂ ਦੇ ਪ੍ਰੋਗਰਾਮ ਤੇ ਉਸ ਮੌਕੇ ਉਹ ਵੀ ਪਹੁੰਚ ਚੁੱਕੇ ਹੈ। ਸੋ ਇਸ ਨੂੰ ਲੈ ਕੇ ਕੇਂਦਰ ਬਿੰਦੂ ਨਿਹਾਲ ਸਿੰਘ ਵਾਲਾ ਬਣਿਆ ਹੋਇਆ ਤੇ ਮੇਰੇ ਨਾਲ ਵਿਧਾਇਕ ਸਾਹਿਬ ਮਨਜੀਤ ਸਿੰਘ ਜੀ ਬਿਲਾਸਪੁਰ ਮੌਜੂਦ ਨੇ। ਵਿਧਾਇਕ ਸਾਹਿਬ, ਸਭ ਤੋਂ ਪਹਿਲਾਂ ਬਹੁਤ-ਬਹੁਤ ਸਵਾਗਤ ਹੈ ਤੁਹਾਡਾ।
ਬਹੁਤ ਬਹੁਤ ਧੰਨਵਾਦ ਜੀ।
ਜਿਵੇਂ ਮੈਂ ਕਿਹਾ ਕਿ ਨਿਹਾਲ ਸਿੰਘ ਵਾਲਾ ਇਸ ਵਕਤ ਸਿਆਸਤ ਦਾ ਕੇਂਦਰ ਬਿੰਦੂ ਬਣਿਆ ਹੋਇਆ ਹੈ। ਲਗਾਤਾਰ ਵੱਡੇ ਲੀਡਰ, ਭਾਵੇਂ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ, ਭਾਵੇਂ ਸੁਖਬੀਰ ਸਿੰਘ ਜੀ ਬਾਦਲ, ਉਹ ਵੀ ਲਗਾਤਾਰ ਦੋ ਰੈਲੀਆਂ ਕਰ ਗਏ ਔਰ ਬੀਤੇ ਕੱਲ੍ਹ ਉਹਨਾਂ ਨੇ ਧਮਾਕਾ ਕੀਤਾ ਹੈ ਕਿ ਉਹ ਕਹਿੰਦੇ ਕਿ ਬੀਬੀ ਰਾਜਵਿੰਦਰ ਕੌਰ ਭਾਗੀਕੇ, ਜਿਹੜੇ ਪਹਿਲਾਂ ਇੱਥੋਂ MLA ਰਹਿ ਚੁੱਕੇ ਹੈ, ਉਹ ਇੱਕ ਵਾਰ ਫਿਰ ਸ਼੍ਰੋਮਣੀ ਅਕਾਲੀ ਦਲ 'ਚ ਸ਼ਾਮਲ ਹੋਏ ਹੈ ਤੇ ਇਸ ਦੇ ਨਾਲ ਹੀ ਉਹਨਾਂ ਨੇ ਸਰਕਾਰ ਤੇ ਕਈ ਨਿਸ਼ਾਨੇ ਸਾਧੇ ਹੈ। ਕਿਵੇਂ ਲੱਗਦਾ ਹੈ, ਇਹ ਜਿਹੜੀਆਂ ਕੱਲ੍ਹ ਜੁਆਇਨਿੰਗ ਹੋਈਆਂ, ਲਗਾਤਾਰ ਰੈਲੀਆਂ ਸ਼੍ਰੋਮਣੀ ਅਕਾਲੀ ਦਲ ਕਰ ਰਿਹਾ ਹੈ, ਆਮ ਆਦਮੀ ਪਾਰਟੀ ਤੇ ਇਸ ਦਾ ਕਿਹੋ ਜਿਹਾ ਪ੍ਰਭਾਵ ਤੁਸੀਂ ਦੇਖ ਰਹੇ ਹੋ? ਕਿਉਂਕਿ ਜਿਵੇਂ ਉਹਨਾਂ ਦਾ ਕਹਿਣਾ ਹੈ, ਉਹ ਤਾਂ ਕਹਿੰਦੇ ਕਿ ਸਾਡਾ ਬੂਸਟ ਅਪ ਹੋਇਆ, ਅਸੀਂ ਆਮ ਆਦਮੀ ਪਾਰਟੀ ਨੂੰ ਵਖਤ ਪਾਤਾ।
ਬਿਲਕੁਲ ਜੀ, ਅਕਾਲੀ ਦਲ ਨੇ ਲੰਬਾ ਸਮਾਂ ਰਾਜ ਕੀਤਾ ਪੰਜਾਬ ਤੇ। ਪੰਜਾਬ ਦੇ ਲੋਕ ਅਕਾਲੀ ਦਲ ਦੀ ਕਾਰਗੁਜ਼ਾਰੀ ਨੂੰ ਚੰਗੀ ਤਰ੍ਹਾਂ ਵੇਖਦੇ ਆ। ਇਹ ਉਹੀ ਹਲਕਾ ਨਿਹਾਲ ਸਿੰਘ ਵਾਲਾ, ਜਿਹਦੇ ਵਿੱਚ ਅੱਜ ਸੜਕਾਂ ਬਣ ਰਹੀਆਂ ਨੇ ਨਵੀਆਂ ਔਰ ਨਹਿਰੀ ਪਾਣੀ ਆ ਰਿਹਾ, ਸੂਏ ਬਣ ਰਹੇ ਆ, ਕੱਸੀਆਂ ਬਣ ਰਹੀਆਂ, ਖਾਲ ਬਣ ਰਹੇ ਆ, ਪਾਈਪ ਆ ਰਹੇ ਆ। ਜਦ ਕਿ ਇਸ ਤੋਂ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਔਰ ਕਾਂਗਰਸ ਪਾਰਟੀ ਦੀ ਲੰਬਾ ਸਮਾਂ ਸਰਕਾਰ ਰਹੀ ਆ। ਇਹ ਜੇ ਕੰਮ ਕਰ ਰਿਹਾ ਤਾਂ ਉਹ ਸਾਡੇ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਜੀ ਮਾਨ ਉਹ ਕਰ ਰਹੇ ਨੇ। ਇਹ ਜਿੰਨੀਆਂ ਮਰਜ਼ੀ ਰੈਲੀਆਂ ਕਰੀ ਜਾਣ, ਇਹਨਾਂ ਦੀਆਂ ਰੈਲੀਆਂ ਦਾ ਕੋਈ ਅਸਰ ਨਹੀਂ, ਕਿਉਂਕਿ ਪੰਜਾਬ ਦੇ ਲੋਕਾਂ ਨੇ ਅਕਾਲੀ ਦਲ ਨੂੰ ਵੀ ਬੜਾ ਵੇਖਿਆ, ਕਾਂਗਰਸ ਨੂੰ ਵੀ ਵੇਖਿਆ ਤੇ ਹੁਣ ਆਮ ਆਦਮੀ ਪਾਰਟੀ ਨੂੰ ਵੀ ਵੇਖ ਰਹੇ ਆ। ਬਾਕੀ ਜਿਹੜੀ ਗੱਲ ਨਿਹਾਲ ਸਿੰਘ ਵਾਲੇ ਰੈਲੀਆਂ ਦੀ ਗੱਲ, ਜਿਹੜਾ ਨਿਹਾਲ ਸਿੰਘ ਵਾਲੇ ਦਾ ਸਾਡਾ ਮੋਗੇ ਦਾ ਏਰੀਆ, ਇਹ ਆਲ ਪੰਜਾਬ ਦਾ ਬਿਲਕੁਲ ਕੇਂਦਰ ਬਿੰਦੂ ਆ, ਸੈਂਟਰ। ਜਿਹੜਾ ਹਲਕਾ ਨਿਹਾਲ ਸਿੰਘ ਵਾਲਾ ਦਾ ਪਿੰਡ ਆ ਕਿਲੀ ਚਾਲਾ, ਤੇ ਤਕਰੀਬਨ ਤਕਰੀਬਨ ਸਾਰੀਆਂ ਪਾਰਟੀਆਂ ਉੱਥੇ ਰੈਲੀਆਂ ਕਰਦੀਆਂ ਨੇ ਤੇ ਅਸੀਂ ਵੀ ਆਮ ਆਦਮੀ ਪਾਰਟੀ ਵੱਲੋਂ 16 ਫਰਵਰੀ ਨੂੰ ਇਸੇ ਸਥਾਨ ਤੇ ਕਿਲੀ ਚਾਲਾਂ ਦੇ ਵਿੱਚ ਇੱਕ ਬਹੁਤ ਵੱਡੀ ਰੈਲੀ ਕਰਨ ਜਾ ਰਹੇ ਹਾਂ ਔਰ ਅਸੀਂ ਪੰਜਾਬ ਸਰਕਾਰ ਦੇ ਜੋ ਪ੍ਰਾਪਤੀਆਂ ਨੇ, ਉਸ ਰੈਲੀ ਦੇ ਵਿੱਚ ਸਾਰੇ ਪੰਜਾਬ ਦੇ ਲੋਕਾਂ ਨੂੰ ਜਾਂ ਜਿਹੜੇ ਵਿਦੇਸ਼ਾਂ ਦੇ ਵਿੱਚ ਲੋਕ ਬੈਠੇ ਨੇ, ਉਹਨਾਂ ਨੂੰ ਅਸੀਂ ਇਹ ਸਾਰਾ ਦੱਸਾਂਗੇ ਕਿ ਪਿਛਲੀਆਂ ਸਰਕਾਰਾਂ ਨੇ ਕੀ ਕੀਤਾ ਤੇ ਸਾਡੀ ਆਮ ਆਦਮੀ ਪਾਰਟੀ ਸਰਕਾਰ ਸਰਦਾਰ ਭਗਵੰਤ ਸਿੰਘ ਜੀ ਮਾਨ ਇਹਨਾਂ ਦੀ ਅਗਵਾਈ ਦੇ ਵਿੱਚ ਕੀ ਕਰ ਰਹੀ ਹੈ।
ਜਿਹੜਾ ਬੀਬੀ ਰਾਜਵਿੰਦਰ ਕੌਰ ਭਾਗੀਕੇ ਜੀ ਦੀ ਮੈਂ ਗੱਲ ਕੀਤੀ ਹੈ, ਉਹਨਾਂ ਦਾ 8 ਸਾਲ ਬਾਅਦ ਸਿਆਸਤ ਦੇ ਵਿੱਚ ਆਉਣਾ, ਤੁਹਾਨੂੰ ਲੱਗਦਾ ਕਿ ਜਿਹੜੇ ਵੋਟਰ ਹੈ, ਜਦੋਂ ਕੋਈ ਵੀ ਲੀਡਰ ਪਾਰਟੀ ਬਦਲ ਕੇ ਜਾਂਦਾ ਹੈ ਤਾਂ ਵੋਟਰ ਉਹਨਾਂ ਦੇ ਨਾਲ ਜਾਊਗਾ ਜਾਂ ਅਕਾਲੀ ਦਲ ਨੂੰ ਇਸ ਦਾ ਕਿੰਨਾ ਕੁ ਫਾਇਦਾ ਤੁਹਾਡੀ ਨਜ਼ਰ 'ਚ ਹੋ ਰਿਹਾ ਹੈ?
ਦੇਖੋ ਜੀ, ਲੋਕ ਬਹੁਤ ਸਿਆਣੇ ਆ। ਪਹਿਲਾਂ ਹੋਰ ਗੱਲਾਂ ਸੀ, ਪਹਿਲਾਂ ਲੋਕ ਪਾਰਟੀਆਂ ਨਾਲ ਖੜੇ ਰਹਿੰਦੇ ਸੀ ਜਾਂ ਲੀਡਰ ਨਾਲ ਖੜਦੇ, ਹੁਣ ਲੋਕ ਕੰਮਾਂ ਨਾਲ ਖੜਦੇ ਨੇ। ਜਿਹੜੀ ਪਾਰਟੀ, ਜਿਹੜਾ ਲੀਡਰ ਕੰਮ ਕਰਦਾ, ਲੋਕ ਉਹਦੇ ਨਾਲ ਉਹਦਾ ਸਾਥ ਦਿੰਦੇ ਨੇ, ਉਹਦੇ ਨਾਲ ਖੜਦੇ ਨੇ, ਤੇ ਜਿਹੜੇ ਸਿਰਫ ਗੱਲਾਂ ਕਰਦੇ ਨੇ, ਉਹਨਾਂ ਦਾ ਸਾਥ ਨਹੀਂ ਦਿੰਦੇ ਲੋਕ। ਹੁਣ ਲੋਕ ਸਿਆਣੇ ਹੋ ਚੁੱਕੇ ਆ, ਪਹਿਲਾਂ ਵਾਲੀਆਂ ਗੱਲਾਂ ਨਹੀਂ ਰਹੀਆਂ।
ਜਿਵੇਂ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਨੂੰ ਕੱਲ ਬਾਦਲ ਸਾਹਿਬ ਨੇ ਚੁੱਲ੍ਹਾ ਦਲ ਕਹਿ ਕੇ ਸੰਬੋਧਿਤ ਕੀਤਾ, ਉਹ ਕਹਿੰਦੇ ਕਿ ਚੁੱਲ੍ਹਾ ਦਲ ਖਾਲੀ ਹੋ ਗਿਆ ਤੇ ਚੁੱਲ੍ਹਾ ਦਲ ਚੋਂ ਇਹ ਆਏ ਹੈ। ਜਿਹੜੀ ਸ਼੍ਰੋਮਣੀ ਅਕਾਲੀ ਦਲ ਤੇ ਜਿਹੜਾ ਅਕਾਲੀ ਦਲ ਪੁਨਰ ਸੁਰਜੀਤ ਹੈ, ਇਹਨਾਂ ਦੀ ਆਪਸੀ ਜਿਹੜਾ ਟਕਰਾਅ ਜਾਂ ਆਪਸੀ ਫ੍ਰਿਕਸ਼ਨ ਹੈ, ਇਹਦਾ ਫਾਇਦਾ 2027 ਦੇ ਵਿੱਚ ਕੀ ਆਮ ਆਦਮੀ ਪਾਰਟੀ ਨੂੰ ਹੋ ਸਕਦਾ ਹੈ ਜਾਂ ਕਾਂਗਰਸ ਇਹਦਾ ਲਾਹਾ ਲੈ ਸਕਦੀ ਹੈ?
ਨਹੀਂ ਨਹੀਂ, ਪਤਾ ਕੀ ਗੱਲ ਹੈ ਜੀ, ਜਿਹੜੀ ਪੁਨਰ ਸੁਰਜੀਤ ਆ ਜਾਂ ਅਕਾਲੀ ਦਲ, ਇਹ ਪਹਿਲਾਂ ਵੀ ਇੱਕ ਸੀ, ਹੁਣ ਵੀ ਇਹ ਇੱਕ ਵਾਲਾ ਹੀ ਕੰਮ ਆ। ਜਿਹੜੇ ਪੁਨਰ ਸੁਰਜੀਤ ਦੇ ਵਿੱਚ ਗਏ ਸੀ, ਚਾਹੇ ਉਹ ਚੰਦੂ ਮਾਜਰਾ ਸੀ, ਚਾਹੇ ਉਹ ਸਾਡੇ ਭੁਲੱਥ ਵਾਲੀ ਬੀਬੀ ਜੀ ਸੀ, ਜੰਗੀਰ ਕੌਰ, ਚਾਹੇ ਜਿੰਨੇ ਵੀ ਗਏ ਨੇ, ਉਹ ਅਕਾਲੀ ਦਲ ਚ ਗਏ ਸੀ ਤੇ ਅਕਾਲੀ ਦਲ ਚ ਇੱਕ ਕਰਕੇ ਆ ਰਿਹਾ।
ਬੀਬੀ ਜੰਗੀਰ
ਚਾਹੇ ਉਹ ਇਆਲੀ ਸਾਹਿਬ ਨੇ, ਇਆਲੀ ਸਾਹਿਬ ਵੀ ਬਿਲਕੁਲ ਤਿਆਰ ਬੈਠੇ ਨੇ। ਇਸ ਕਰਕੇ ਇਹਨਾਂ ਦਾ ਸਾਡੇ ਪਾਰਟੀ ਤੇ ਜਾਂ ਪੰਜਾਬ ਤੇ ਕੋਈ ਅਸਰ ਹੋਣ ਵਾਲਾ ਨਹੀਂ।
ਤੁਹਾਡੇ ਕਹਿਣ ਦਾ ਭਾਵ ਕਿ ਜਿਹੜੇ ਰਹਿ ਗਏ ਲੀਡਰ, ਉਹ ਵੀ ਅਕਾਲੀ ਦਲ 'ਚ ਹੀ ਆ ਰਹੇ ਆ?
ਬਿਲਕੁਲ ਜੀ, ਬਿਲਕੁਲ। ਕਿਉਂਕਿ ਉਹਨਾਂ ਦਾ ਹੱਲ ਹੀ ਨਹੀਂ ਆ। ਹੁਣੇ ਹੁਣੇ ਜ਼ਿਲ੍ਹਾ ਪ੍ਰੀਸ਼ਦ ਔਰ ਬਲਾਕ ਸੰਮਤੀ ਦੀਆਂ ਇਲੈਕਸ਼ਨਾਂ ਹੋ ਕੇ ਹਟੀਆਂ, ਤੁਸੀਂ ਨਤੀਜੇ ਵੇਖੀ ਆ, ਸਾਰੇ ਪੰਜਾਬ ਦੇ ਵੀ ਤੁਸੀਂ ਵੇਖਿਆ, ਨਿਹਾਲ ਸਿੰਘ ਵਾਲਾ ਦੇ ਵੀ ਵੇਖਿਆ। ਨਿਹਾਲ ਸਿੰਘ ਵਾਲਾ ਦੀ ਜੇ ਮੈਂ ਗੱਲ ਕਰਾਂ ਤਾਂ ਅਸੀਂ ਬਹੁਤ ਸ਼ਾਨੋ ਸ਼ੌਕਤ ਨਾਲ ਜਿੱਤ ਹਾਸਲ ਕੀਤੀ ਆ। ਔਰ ਸਭ ਤੋਂ ਵੱਡੀ ਗੱਲ, ਕਿਸੇ ਦੇ ਕਾਗਜ਼ ਨਹੀਂ ਰੱਦ ਕਰਾਏ, ਕਿਸੇ ਚੋਣ ਦੇ ਵਿੱਚ ਕੋਈ ਗੜਬੜ ਨਹੀਂ ਕਰਾਈ, ਕਿਸੇ ਗਿਣਤੀ ਦੇ ਵਿੱਚ ਕੋਈ ਰੌਲਾ ਰੱਪਾ ਨਹੀਂ ਪਵਾਇਆ, ਬਿਲਕੁਲ ਸਾਫ਼ ਸੁਥਰੀ ਇਲੈਕਸ਼ਨ ਕਰਾਈ ਆ ਤੇ ਸ਼ਾਨਦਾਰ ਨਤੀਜੇ ਆਏ। ਇਸ ਤੋਂ ਸਿੱਧ ਹੁੰਦਾ ਕਿ ਜਿਹੜੇ ਹਲਕਾ ਨਿਹਾਲ ਸਿੰਘ ਵਾਲਾ ਦੇ ਲੋਕ ਆ, ਉਹ ਆਮ ਆਦਮੀ ਪਾਰਟੀ ਦੇ ਨਾਲ ਚਟਾਨ ਵਾਂਗ ਖੜੇ ਆ।
ਇੱਕ ਵਿਧਾਇਕ ਸਾਹਿਬ, ਇੱਕ ਚੀਜ਼ ਸੋਸ਼ਲ ਮੀਡੀਆ ਤੇ ਬੜੀ ਪ੍ਰਚਾਰੀ ਜਾ ਰਹੀ ਹੈ ਕਿ ਆਮ ਆਦਮੀ ਪਾਰਟੀ ਸਰਕਾਰ ਆਉਣ ਵਾਲੇ ਦਿਨਾਂ 'ਚ 1 ਲੱਖ ਪੰਜਾਬੀ ਨੌਜਵਾਨ ਦਾ ਐਨਕਾਊਂਟਰ ਕਰਨ ਜਾ ਰਹੀ ਹੈ, ਜਾਂ ਉਹ ਕਹਿੰਦੇ ਕਿ ਸਨ 1984 ਦਾ ਦੌਰ ਹੈ ਜਿਹੜਾ ਵਾਪਸ ਲਿਆ ਰਹੀ ਹੈ ਆਮ ਆਦਮੀ ਪਾਰਟੀ।
ਇਹ ਜੀ ਅਫਵਾਹਾਂ ਨੇ। ਜਿਹੜੀਆਂ ਸਾਡੀਆਂ ਵਿਰੋਧੀ ਪਾਰਟੀਆਂ, ਉਹਨਾਂ ਕੋਲ ਕੋਈ ਮੁੱਦਾ ਹੀ ਨਹੀਂ ਰਹਿ ਗਿਆ ਪੰਜਾਬ ਦੇ ਵਿੱਚ ਗੱਲ ਕਰਨ ਨੂੰ। ਸੜਕਾਂ ਦੀ ਉਹ ਨਹੀਂ ਗੱਲ ਕਰ ਸਕਦੇ, ਗਲੀਆਂ ਨਾਲੀਆਂ ਦੀ ਉਹ ਨਹੀਂ ਗੱਲ ਕਰ ਸਕਦੇ, ਖੇਤੀ ਪਾਣੀ ਦੀ ਉਹ ਨਹੀਂ ਗੱਲ ਕਰ ਸਕਦੇ। ਇਸ ਕਰਕੇ ਉਹਨਾਂ ਨੇ ਇਹੋ ਜਿਹੇ ਜਿਹੜੇ ਮੁੱਦੇ ਗੁੰਮਰਾਹ ਕਰ ਰਹੇ ਨੇ, ਇਹੋ ਜਿਹੀਆਂ ਗੱਲਾਂ ਨੂੰ ਉਛਾਲ ਉਛਾਲ ਕੇ ਗੁੰਮਰਾਹ ਕਰ ਰਹੇ ਆ। ਜਿਹੜੀ ਸਾਡੀ ਆਮ ਆਦਮੀ ਪਾਰਟੀ, ਉਹ ਤਾਂ ਖੜੀ ਯੂਥ ਤੇ ਆ। ਠੀਕ ਹੈ ਨਾ? ਅਸੀਂ ਤਾਂ ਯੂਥ ਨੂੰ ਰੁਜ਼ਗਾਰ ਦੇਣ ਦੀ ਗੱਲ ਕਰਦੇ ਆ, ਅਸੀਂ ਯੂਥ ਨੂੰ ਸਹੀ ਦਿਸ਼ਾ ਦੇਣ ਦੀ ਗੱਲ ਕਰਦੇ ਆ।
ਆਪਰੇਸ਼ਨ ਪ੍ਰਹਾਰ ਦੀ ਜੇ ਗੱਲ ਕੀਤੀ ਜਾਵੇ ਤਾਂ ਲੱਗਦਾ ਵੀ ਜ਼ਮੀਨੀ ਪੱਧਰ ਤੇ ਇਹਦੇ ਨਾਲ ਜਿਹੜੇ ਗੈਂਗਸਟਰਿਜ਼ਮ ਨੂੰ ਜਿਹੜਾ ਖਤਮ ਕੀਤਾ ਜਾ ਸਕਦਾ ਹੈ?
ਦੇਖੋ ਜੀ, ਜਿਹੜਾ ਕੋਈ ਗਲਤ ਕੰਮ ਕਰਦਾ, ਚਾਹੇ ਉਹ ਗੈਂਗਸਟਰ ਆ ਚਾਹੇ ਆਮ ਇਨਸਾਨ ਆ, ਜਿਹੜਾ ਗਲਤ ਕੰਮ ਕਰਦਾ ਉਹਨੂੰ ਸਜ਼ਾ ਮਿਲਣੀ ਚਾਹੀਦੀ ਆ ਤੇ ਜਿਹੜਾ ਸਹੀ ਕੰਮ ਕਰਦਾ ਉਹਨੂੰ ਉਹਦੇ ਹੌਸਲਾ ਅਫਜ਼ਾਈ ਹੋਣੀ ਚਾਹੀਦੀ ਆ।
ਇਹਦੇ ਨਾਲ ਤੁਹਾਨੂੰ ਨਹੀਂ ਲੱਗਦਾ ਕਿ ਪੁਲਿਸ ਨੂੰ ਜਿਹੜੀ ਇਸ ਪੱਧਰ ਤੱਕ ਖੁੱਲ੍ਹ ਦੇ ਦੇਣੀ, ਇਹਦੇ ਨਾਲ ਕਿਤੇ ਨਾ ਕਿਤੇ ਇਹਦਾ ਮਿਸਯੂਜ਼ ਵੀ ਹੋਊਗਾ, ਨਜਾਇਜ਼ ਪਰਚੇ ਵੀ ਹੋ ਸਕਦੇ ਆ?
ਬਿਲਕੁਲ ਨਹੀਂ ਜੀ, ਲੋਕ ਜਾਣਦੇ ਆ। ਪਿੰਡਾਂ ਦੇ ਸਾਡੇ ਸਰਪੰਚ ਨੇ, ਉਹਨਾਂ ਨੂੰ ਪਤਾ ਵੀ ਸਾਡੇ ਪਿੰਡ 'ਚ ਕਿਹੜਾ ਮੁੰਡਾ ਕਿਵੇਂ ਆ, ਕਿਹੜਾ ਕਿਵੇਂ ਆ, ਕਿਹੜਾ ਨਸ਼ਾ ਕਰਦਾ, ਕਿਹੜਾ ਗੈਂਗਸਟਰਾਂ ਦੇ ਨਾਲ ਆ ਹੈ, ਕਿਹੜਾ ਗਲਤ ਕੰਮ ਕਰਦਾ, ਕਿਹੜਾ ਠੀਕ ਕਰਦਾ। ਤੇ ਜਦੋਂ ਉਹ ਗਵਾਹੀ ਦੇਣਗੇ ਵੀ ਨਹੀਂ ਜੀ ਇਹ ਬਿਲਕੁਲ ਠੀਕ ਆ, ਤੇ ਮਤਲਬ ਹੀ ਕੋਈ ਨਹੀਂ, ਕਿਸੇ ਪ੍ਰਕਾਰ ਦਾ ਕੁਝ ਵੀ ਗਲਤ ਨਹੀਂ ਹੋਏਗਾ।
ਜੇ ਵਿਕਾਸ ਕਾਰਜਾਂ ਦੀ ਗੱਲ ਕੀਤੀ ਜਾਵੇ ਤਾਂ ਹਲਕੇ ਦੇ ਵਿੱਚ ਜਿਹੜੇ ਵਿਕਾਸ ਕਾਰਜ ਤੁਸੀਂ ਲਗਾਤਾਰ ਉਦਘਾਟਨ ਕਰ ਰਹੇ ਹੋ, ਕੀ ਆਮ ਆਦਮੀ ਪਾਰਟੀ ਦਾ, ਮਨਜੀਤ ਸਿੰਘ ਬਿਲਾਸਪੁਰ ਦਾ ਏਜੰਡਾ ਸਿਰਫ ਤੇ ਸਿਰਫ ਵਿਕਾਸ ਕਾਰਜ ਰਹਿਣਾ ਹੈ?
ਬਿਲਕੁਲ, ਡਿਵੈਲਪਮੈਂਟ। ਤੁਸੀਂ ਆਪਾਂ ਹਿੰਮਤਪੁਰਾ ਪਿੰਡ ਦੇ ਵਿੱਚ ਬੈਠੇ ਆ, ਆ ਜਿਹੜੀ ਫਿਰਨੀ ਆ ਪਿੰਡ ਦੀ, ਦੇਖੋ ਕਿੰਨੀ ਸ਼ਾਨਦਾਰ ਆ। ਠੀਕ ਹੈ ਨਾ? ਹੁਣ ਆਹ ਰਸਤਾ ਵਧੀਆ ਬਣ ਜਾਣਾ। ਤੁਸੀਂ ਥੋੜੇ ਦਿਨ ਪਹਿਲਾਂ ਆਪਾਂ ਸਾਈਡੋ ਤਿੰਨ ਸੜਕਾਂ ਦਾ ਉਦਘਾਟਨ ਕਰਕੇ ਆਂਦਾ।
ਜੀ ਬਿਲਕੁਲ
ਅਸੀਂ ਬਹੁਤ ਵੱਡੀ ਪੱਧਰ ਤੇ ਡਿਵੈਲਪਮੈਂਟ ਕਰ ਰਹੇ ਹਾਂ ਤੇ ਡਿਵੈਲਪਮੈਂਟ ਕਰਾਂਗੇ, ਸਾਡਾ ਏਜੰਡਾ ਇਹੀ ਆ।
ਜੀ, ਬਹੁਤ ਬਹੁਤ ਧੰਨਵਾਦ ਵਿਧਾਇਕ ਸਾਹਿਬ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ ਜੀ।
ਬਹੁਤ ਧੰਨਵਾਦ।